ਕਹਿੰਦੇ ਵੀ ਜੇਕਰ ਬੰਦਾ ਮਨ ਦੇ ਵਿੱਚ ਸੋਚ ਲੇ ਤਾਂ ਉਹ ਮੰਜ਼ਿਲ ਆ ਜਿਹੜੀ ਦੂਰ ਨਹੀਂ ਹੁੰਦੀ, ਮੰਜ਼ਿਲ ਤੱਕ ਇਨਸਾਨ ਆਪਦੀ ਤੱਕ ਪਹੁੰਚ ਜਾਂਦਾ ਹੈਗਾ। ਮੇਰੇ ਨਾਲ ਮੌਜੂਦ ਨੇਗੇ ਰਕੇਸ਼ ਬੋਹਾ ਜੀ, ਜਿਨ੍ਹਾਂ ਨੇ ਸਫ਼ਰ ਆਪਣਾ ਸਭ ਤੋਂ ਪਹਿਲਾਂ ਉਹ ਕਲਰਕ ਭਰਤੀ ਹੁੰਦੇ ਨੇ, ਕਲਰਕ ਤੋਂ ਬਾਅਦ ਜੂਨੀਅਰ ਸਹਾਇਕ, ਫਿਰ ਸੀਨੀਅਰ ਸਹਾਇਕ, ਤੇ ਹੁਣ ਉਹਨਾਂ ਨੇ PCS ਦਾ ਜਿਹੜਾ ਟੈਸਟ ਕਲੀਅਰ ਕੀਤਾ ਤੇ PCS ਅਫਸਰ ਉਹ ਬਣੇ ਨੇਗੇ। ਰਕੇਸ਼ ਜੀ, ਕਿੱਥੋਂ ਜਿਹੜਾ ਤੁਸੀਂ ਕਲਰਕ ਭਰਤੀ ਹੋਏ ਸੀ, ਕਿਹੜੇ ਸੰਨ ਦੇ ਵਿੱਚ ਹੋਏ ਸੀਗੇ ਤੇ ਉਸ ਤੋਂ ਬਾਅਦ ਕੀ ਉਦੋਂ ਮਨ ਦੇ ਵਿੱਚ ਸੀਗਾ ਵੀ ਆਪਾਂ ਜਿਹੜਾ PCS officer ਬਣਨਾ ਹੈ ਤੇ ਕੀ ਸੁਪਨਾ ਸੀ ਇਹ ਪੂਰਾ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਦੱਸੋ ਤਾਂ ਕਿ ਜਿਹੜੇ ਆਪਣੇ ਇਲਾਕੇ ਦੇ ਬੱਚੇ ਨੇਗੇ ਤੇ ਬੜਾ ਉਹਨਾਂ ਦੇ ਉੱਤੇ ਅਸਰ ਪੈਂਦਾ ਨੇ ਇਸ ਚੀਜ਼ ਦਾ।
ਅਸਲ ਦੇ ਵਿੱਚ ਮੇਰੇ ਫਾਦਰ ਸਾਹਿਬ ਅੱਤਵਾਦੀਆਂ ਨੇ, ਬਾਂਸਲ ਸਾਹਿਬ 31/3/91 ਨੂੰ ਐਕਸਪਾਇਰ ਹੋ ਗਏ ਸੀ, ਉਹਨਾਂ ਨੇ ਹੱਤਿਆ ਕਰ ਦਿੱਤੀ ਅੱਤਵਾਦੀਆਂ ਨੇ।
ਜੀ।
ਜਿਉਂਦੇ ਜੀ ਉਹ ਮੈਨੂੰ ਕਹਿੰਦੇ ਹੁੰਦੇ ਸੀ ਵੀ ਯਾਰ ਜਿਵੇਂ ਤੂੰ ਮਿਹਨਤ ਕਰਦਾ ਹੈ, ਤੈਨੂੰ ਇੱਕ PCS ਅਫਸਰ, IAS ਅਫਸਰ ਹੋਣਾ ਚਾਹੀਦਾ। ਜਿਹੜੇ ਉਹਨਾਂ ਦੇ ਮਿੱਤਰ ਸੀ ਮੇਰੇ ਫਾਦਰ ਸਾਹਿਬ ਦੇ, ਉਹ ਆਉਂਦੇ ਹੁੰਦੇ, ਉਹ ਕਹਿੰਦੇ ਯਾਰ ਤੂੰ ਡਾਕਟਰ ਹੈ ਤੇ ਕਹਿੰਦਾ ਇਹਨੂੰ CMO ਬਣਾ ਘੱਟੋ ਘੱਟ ਤੂੰ। ਮਤਲਬ ਮੇਰੇ ਕਹਿਣ ਦਾ ਭਾਵ ਹੈ ਵੀ ਜਦੋਂ ਮੈਂ ਛੋਟਾ ਸੀ, ਮੇਰੇ ਫਾਦਰ ਸਾਹਿਬ ਨੇ ਉਹਦੇ ਸੁਪਨੇ ਦੇਖਣੇ ਸ਼ੁਰੂ ਕਰਤੇ ਸੀ ਵੀ ਮੇਰਾ ਬੱਚਾ ਅਫਸਰ ਹੋਣਾ ਚਾਹੀਦਾ।
ਬਿਲਕੁਲ ਜੀ।
ਉਹਨਾਂ ਦੀ ਡੈਥ ਤੋਂ ਬਾਅਦ ਉਹ ਪਹਿਲੇ ਆਧਾਰ ਤੇ ਮੈਂ ਐਜ ਕਲਰਕ 5/3/93 ਨੂੰ ਭਰਤੀ ਹੋਇਆ ਸੀ DC office ਦੇ ਵਿੱਚ।
ਜੀ।
ਤੇ ਉਸ ਤੋਂ ਬਾਅਦ ਵੀ ਮੈਂ ਸੰਘਰਸ਼ ਕਰਦਾ ਰਿਹਾ। ਘਰੇਲੂ ਹਾਲਤ ਕੋਈ ਜ਼ਿਆਦਾ ਵਧੀਆ ਨਹੀਂ ਸੀ, ਜ਼ਿਆਦਾ ਕੋਈ ਪੈਸਾ ਖਰਚਣ ਵਾਸਤੇ, ਕਿਤਾਬਾਂ ਲੈਣ ਵਾਸਤੇ ਵੀ ਜ਼ਿਆਦਾ ਕੋਈ ਪੈਸਾ ਨਹੀਂ ਸੀ। ਮੈਂ ਪੂਰੇ ਸੰਘਰਸ਼ ਨਾਲ ਮਤਲਬ ਆਪਦੀ ਕਲਰਕੀ ਸਿਰੇ ਚਾੜ੍ਹੀ। ਉਸ ਤੋਂ ਬਾਅਦ 2000 'ਚ ਜੂਨੀਅਰ ਸਹਾਇਕ ਬਣਿਆ ਤੇ 4/9/15 ਨੂੰ ਬਾਂਸਲ ਸਾਹਿਬ ਮੈਂ ਸੀਨੀਅਰ ਸਹਾਇਕ ਬਣਿਆ।
ਸੀਨੀਅਰ ਸਹਾਇਕ।
ਪਰ ਜਿਹੜਾ ਮੇਰੇ ਮਨ ਦੇ ਵਿੱਚ ਮਤਲਬ ਤੁਸੀਂ ਪੰਜਾਬੀ ਭਾਸ਼ਾ ਵਰਤ ਲਈ ਵੀ ਕੀੜਾ ਸੀ ਵੀ ਅਫਸਰ ਹੀ ਬਣਨਾ ਮੈਂ, ਤੇ ਉਹ ਇਸ ਕਰਕੇ ਸੀ ਵੀ DC ਸਾਹਿਬ ਨਾਲ ਜਾਂ SDM ਦੇ ਨਾਲ ਕੰਮ ਕਰਦੇ ਸੀ, ਉਹਨਾਂ ਨਾਲ ਕੰਮ ਕਰਨ ਕਰਕੇ ਲੱਗਦਾ ਸੀ ਵੀ ਯਾਰ ਜ਼ਿੰਦਗੀ ਤਾਂ ਇਹਨਾਂ ਵਰਗੀ ਹੋਵੇ। ਉਹਨਾਂ ਦੀ ਕਨੈਕਟੀਵਿਟੀ ਜਿਹੜੀ ਹੈ ਸਿੱਧੀ ਪਬਲਿਕ ਨਾਲ ਸੀ। ਹੁਣ ਮੈਂ ਇੱਕ ਸੀਨੀਅਰ ਸਹਾਇਕ ਕਲਰਕ ਹੋ ਕੇ ਮੈਂ ਸਿੱਧੀ ਲੋਕਾਂ ਨਾਲ ਰਾਬਤਾ ਨਹੀਂ ਕਾਇਮ ਕਰ ਸਕਦਾ, ਮੈਂ ਆਪਦੇ ਅਫਸਰ ਰਾਹੀਂ ਰਾਬਤਾ ਕਾਇਮ ਕਰ ਸਕਦਾ।
ਬਿਲਕੁਲ।
ਪਰ ਜਿਹੜਾ ਇੱਕ SDM ਹੈ ਉਹ ਡਾਇਰੈਕਟ ਲੋਕਾਂ ਨਾਲ ਰਾਬਤਾ ਕਾਇਮ ਕਰ ਸਕਦਾ ਹੈ, ਉਹਨਾਂ ਦੇ ਡਾਇਰੈਕਟਲੀ ਫਾਇਦੇ ਕਰ ਸਕਦਾ ਹੈ, ਉਹਨਾਂ ਦੇ ਕੰਮ ਕਰ ਸਕਦਾ ਹੈ। ਮੈਂ ਇਹੋ ਜਿਹੀ ਲਾਈਫ ਭਾਲਦਾ। ਤੇ 2012 ਤੋਂ ਲੈ ਕੇ 2024 ਆ ਗਿਆ, ਮੈਂ 12 ਸਾਲ ਮਤਲਬ ਇੱਕ ਵੀ ਦਿਨ ਕਿਤਾਬ ਨਹੀਂ ਛੱਡੀ ਕਦੇ ਬਿਨਾਂ ਬਿਮਾਰੀ ਤੋਂ।
ਇਹਦੇ ਵਿੱਚ ਮੇਰੀ ਵਾਈਫ, ਮੇਰੇ ਬੱਚਿਆਂ ਨੇ ਮੇਰਾ ਬਹੁਤ ਸਾਥ ਦਿੱਤਾ। ਮੈਨੂੰ ਦਫ਼ਤਰ ਨਹੀਂ ਆਉਣਾ, ਕੋਈ ਛੁੱਟੀ ਹੈ, ਤਾਂ ਮੈਨੂੰ 9 ਵਜੇ ਤੋਂ ਪਹਿਲਾਂ ਨਵ੍ਹਾ ਕੇ ਦਫ਼ਤਰ ਦੇ ਟਾਈਮ ਨੂੰ ਪੜ੍ਹਨ ਬਿਠਾ ਆਉਂਦੇ ਸੀ ਵੀ ਤੂੰ ਪੜ੍ਹਨ ਬਹਿ ਜਾਵੇ, ਜਿਵੇਂ ਦਫ਼ਤਰ ਦਾ ਟਾਈਮ ਜਾਂਦਾ ਤੂੰ ਉਵੇਂ 9 ਵਜੇ ਪੜ੍ਹਨ ਬਹਿ ਜਾ।
ਬਿਲਕੁਲ।
ਇੱਕ ਮੈਂ ਆਪਦਾ ਇਸ ਮਤਲਬ ਹਰੇਕ ਕਿੱਤੇ ਦੇ ਵਿੱਚ ਗੁਰੂ ਧਾਰਨਾ ਪੈਂਦਾ ਹੈ, ਚਾਹੇ ਉਹ ਕੋਈ ਦਫ਼ਤਰ ਦਾ ਹੋਵੇ, ਚਾਹੇ ਤੁਸੀਂ ਨਾਮ ਜਪਣਾ ਕਿਸੇ ਦਾ, ਚਾਹੇ ਕੁਝ ਵੀ ਹੈ, ਮਤਲਬ ਗੁਰੂ ਧਾਰਨਾ ਪੈਂਦਾ। ਮੈਂ ਪਰਮਜੀਤ ਸਿੰਘ ਜੈਦਕਾ ਲੈਕਚਰਰ ਨੇ ਮੁਕਤਸਰ ਦੇ, ਮੈਂ ਉਹਨਾਂ ਨੂੰ ਗੁਰੂ ਧਾਰਿਆ, ਉਹਨੇ ਟੌਪ ਕੀਤਾ ਪੰਜਾਬ ਚੋਂ ਦੋ ਤਿੰਨ ਵਾਰੀ PCS ਚੋਂ। ਅਨਫੋਰਚੂਨੇਟਲੀ ਉਹ ਇਸ ਵਾਰੀ ਰਹਿ ਗਏ। ਤੇ ਉਹਨਾਂ ਨੇ ਮੈਨੂੰ ਮਤਲਬ ਫੋਨ ਤੇ ਪੜ੍ਹਾਉਣਾ, 2-2 ਘੰਟੇ, 3-3 ਘੰਟੇ ਫੋਨ ਲਾਈ ਰੱਖਣਾ, ਮੈਨੂੰ ਸਮਝਾਈ ਜਾਣਾ, ਤੇ ਨਾਲੇ ਉਹ ਕਹਿੰਦੇ ਮੇਰੇ ਯਾਦ ਹੋ ਜਾਂਦੇ ਆ, ਨਾਲੇ ਮੈਂ ਤੈਨੂੰ ਪੜ੍ਹਾ ਦਿੰਦਾ। ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਇਹਦੇ ਵਿੱਚ।
ਰਕੇਸ਼ ਜੀ, ਆਪਾਂ ਗੱਲ ਕਰਦੇ, ਤੁਸੀਂ ਪਹਿਲਾਂ ਵੀ ਟੈਸਟ 2018 ਦੇ ਵਿੱਚ ਆਪਾਂ ਗੱਲ ਕੀਤੀ ਸੀ, ਟੈਸਟ ਦਿੱਤਾ ਸੀਗਾ ਤੇ ਉਦੋਂ ਪੂਰੀ ਸਟੇਟ ਦੇ ਵਿੱਚੋਂ ਤੁਸੀਂ ਜਿਹੜਾ ਟੌਪ ਕੀਤਾ ਸੀਗਾ, ਹਨਾ? ਤੇ ਉਦੋਂ ਬਾਅਦ ਇੰਟਰਵਿਊ ਦੇ ਵਿੱਚੋਂ ਰਹਿ ਗਏ ਤੁਸੀਂ, PCS ਅਫਸਰ ਨਹੀਂ ਬਣ ਸਕੇ।
ਹਾਂਜੀ, ਹਾਂਜੀ।
ਤੇ ਉਦੋਂ ਫਿਰ ਕੀ ਬੀਤੀ, ਹਨਾ? ਕਈ ਵਾਰੀ ਜਿਹੜੇ ਬੰਦੇ ਹੁੰਦੇ ਨੇ, ਮਨੋਬਲ ਟੁੱਟ ਜਾਂਦਾ ਹੈਗਾ ਵੀ ਯਾਰ ਆਪਾਂ ਪੰਜ ਪੋਸਟਾਂ ਹੈ ਸਾਰੀਆਂ ਤੇ ਪੰਜ ਪੋਸਟਾਂ ਵੀ ਟੌਪ ਕਰਕੇ ਪੰਜਾਬ ਦੇ ਵਿੱਚੋਂ ਇੰਟਰਵਿਊ ਚੋਂ ਬੰਦਾ ਰਹਿ ਜਾਏ, ਦਿਲ ਜਿਹਾ ਟੁੱਟ ਜਾਂਦਾ ਹੈ, ਹਨਾ? ਤੇ ਪਰ ਫਿਰ ਵੀ ਜਿਹੜਾ ਕਹਿਣ ਦਾ ਭਾਵ ਤੁਸੀਂ ਪਿੱਛੇ ਨਹੀਂ ਹਟੇ ਹੈਗੇ, ਆਪਦਾ ਜਿਹੜਾ ਨਿਸ਼ਾਨਾ ਸੀਗਾ ਉਹਦੇ ਤੱਕ ਮੰਜ਼ਿਲ ਹੈ ਜਿਹੜੀ ਪ੍ਰਾਪਤ ਕਰ ਲਈ।
ਅਸਲ ਦੇ ਵਿੱਚ 2018 'ਚ ਮੈਂ ਪੰਜਾਬ 'ਚ ਮੇਰਾ ਥਰਡ ਨੰਬਰ ਸੀ, ਮਤਲਬ ਤੀਜਾ ਨੰਬਰ ਸੀ ਪੰਜਾਬ 'ਚੋਂ। ਤੇ ਉਦੋਂ ਘਰੇਲੂ ਮੇਰੇ ਹਾਲਾਤ ਕੁਛ ਕਾਰਨਾਂ ਕਰਕੇ ਇਹੋ ਜਿਹੇ ਬਣ ਗਏ ਵੀ ਮੈਂ ਇੰਟਰਵਿਊ ਦੀ ਤਿਆਰੀ ਵੀ ਨਹੀਂ ਕਰ ਪਾਇਆ। ਉਸ ਕਰਕੇ ਵੀ ਮੇਰੇ ਇੰਟਰਵਿਊ 'ਚ ਨੰਬਰ ਘੱਟ ਗਏ। ਜੇ ਮੈਂ ਅੱਧਾ ਨੰਬਰ ਵੀ ਹੋਰ ਲੈ ਲੈਂਦਾ ਤਾਂ ਹੀ ਮੈਂ ਪਿਛਲੇ 2018 'ਚ ਹੀ ਮੈਂ ਸਿਲੈਕਟ ਹੋ ਜਾਣਾ ਸੀ। ਪਰ ਘਰੇਲੂ ਹਾਲਾਤ ਨੇ ਮੈਨੂੰ ਇਹੋ ਜਿਹਾ ਬਣਾ ਦਿੱਤਾ ਵੀ ਮੈਂ ਇੰਟਰਵਿਊ ਦੀ ਉਸ ਟਾਈਮ ਤਿਆਰੀ ਨਹੀਂ ਕਰ ਸਕਿਆ। ਨਹੀਂ ਹੋ ਸਕਦਾ 2018 'ਚ ਹੀ ਮੈਂ ਸਿਲੈਕਟ ਹੋ ਜਾਣਾ।
ਤੇ ਰਕੇਸ਼ ਜੀ, ਆਪਾਂ ਗੱਲ ਕਰ ਲਈਏ ਵੀ ਨਾ ਬੋਹਾ ਇਲਾਕੇ ਦਾ, ਆਪਾਂ ਪਹਿਲਾਂ ਵੀ ਆਏ ਸੀਗੇ ਭਾਈ ਸਾਹਿਬ, ਉਹਨਾਂ ਨਾਲ ਗੱਲਬਾਤ ਕੀਤੀ, ਕਹਿੰਦੇ ਵੀ ਬੋਹਾ ਇਲਾਕੇ ਦੇ ਰਕੇਸ਼ ਜੀ ਸਾਡੇ ਪਹਿਲੇ PCS ਅਫਸਰ ਨੇਗੇ, ਬੋਹਾ ਇਲਾਕੇ ਦੇ ਵਿੱਚੋਂ ਕੋਈ ਆਫੀਸਰ ਨਹੀਂ ਬਣਿਆ ਸੀਗਾ ਵਧੀਆ। ਤੇ ਉਹ ਪਹਿਲਾਂ ਤਾਂ ਮਾਨਸਾ ਜ਼ਿਲ੍ਹੇ ਨੂੰ ਪਛੜਿਆ ਕਿਹਾ ਜਾਂਦਾ ਸੀਗਾ, ਪਰ ਜੇ ਹੁਣ ਗੱਲ ਕਰ ਲਈਏ, ਹੁਣ ਉਹ ਗੱਲ ਰਹੀ ਨਹੀਂ ਹੈਗੀ। ਹੁਣ ਆ ਪੰਜਾਬ ਸਰਕਾਰ 'ਚ ਕਲੈਰੀਕਲ ਦੀ ਭਰਤੀ ਹੋਵੇ ਜਾਂ ਆਪਾਂ ਰਿਜ਼ਲਟਾਂ ਦੀ ਗੱਲ ਕਰ ਲਓ, 10ਵੀਂ ਦਾ ਹੋਵੇ, 12ਵੀਂ ਦਾ ਹੋਵੇ, ਤਾਂ ਮਾਨਸਾ ਜ਼ਿਲ੍ਹਾ ਜਿਹੜਾ ਪੂਰਾ ਇੱਕ ਨੰਬਰ ਦੇ ਉੱਤੇ ਹੁੰਦਾ, ਮੋਹਰੀ ਹੋ ਨਿਬੜਦਾ ਹੈਗਾ। ਮਾਨਸਾ ਦੇ ਬੱਚੇ ਜਿਹੜੇ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ, ਨਾਂ ਜਿਹੜਾ ਪੂਰਾ ਜ਼ਿਲ੍ਹੇ ਦਾ ਚਮਕਾ ਰਹੇ ਨੇ। ਤੇ ਜਿਵੇਂ ਤੁਸੀਂ ਬਣੇ ਹੋਗੇ PCS ਅਫਸਰ, ਤੇ ਜਿਹੜੇ ਮਾਨਸਾ ਆਪਣੇ ਇਲਾਕੇ ਦੇ ਜਿਹੜੇ ਬੱਚੇ ਨੇਗੇ, ਥੋੜ੍ਹਾ ਜਿਹਾ ਉਹਨਾਂ ਨੂੰ ਗਾਈਡ ਜ਼ਰੂਰ ਕਰੋ ਵੀ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ PCS ਅਫਸਰ ਦੀ ਕੁਰਸੀ ਤੱਕ ਪਹੁੰਚਣ ਤੱਕ, ਕਿਉਂ ਹਰੇਕ ਬੱਚੇ ਦਾ ਸੁਪਨਾ ਹੁੰਦਾ ਵੀ ਮੈਂ ਵੱਡੇ ਤੋਂ ਵੱਡਾ ਜਿਹੜਾ ਅਫਸਰ ਬਣਾਂ, ਵੀ ਕਿਸ ਤਰੀਕੇ ਦੇ ਨਾਲ, ਥੋੜ੍ਹਾ ਜਿਹਾ ਉਹਨਾਂ ਨੂੰ ਗਾਈਡ ਕਰ ਦਿਓ ਵੀ।
ਇਹਦੇ ਵਿੱਚ ਬਾਂਸਲ ਸਾਹਿਬ, ਮੈਂ ਸਿਰਫ ਦੋ ਗੱਲਾਂ ਹੀ ਕਰੂੰਗਾ।
ਇੱਕ ਗੱਲ, ਜਿਵੇਂ ਸਿਆਣੇ ਕਹਿੰਦੇ ਆ ਵੀ ਮਿਹਨਤ ਤੁਸੀਂ ਆਪਦੀ ਦੁਕਾਨਦਾਰੀ 'ਚ ਕਰ ਲਓ, ਪੜ੍ਹਾਈ 'ਚ ਕਰ ਲਓ, ਆਪਦੇ ਕਿੱਤੇ 'ਚ ਕਰ ਲਓ, ਕਿਸੇ 'ਚ ਖੇਤੀਬਾੜੀ 'ਚ ਕਰ ਲਓ, ਕਿਸੇ ਵੀ ਕਿੱਤੇ 'ਚ ਤੁਸੀਂ, ਕਿਸੇ ਵੀ ਕੰਮ 'ਚ ਤੁਸੀਂ ਮਿਹਨਤ ਕਰਦੇ ਹੋ, ਉਹਦਾ ਦੇਰ ਸਵੇਰ ਤੁਹਾਨੂੰ ਫਲ ਮਿਲੂਗਾ। ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਵੀ ਜਿੰਨੇ ਵੀ ਬੱਚੇ ਲੱਗੇ ਹੋਏ ਆ ਤਿਆਰੀ 'ਚ, ਕਿਸੇ ਵੀ ਖੇਤਰ ਦੀ ਤਿਆਰੀ 'ਚ ਲੱਗੇ ਆ, ਉਹ ਮਿਹਨਤ ਕਰਨ ਜ਼ਰੂਰ, ਸ਼ਾਲਾ ਉਹ ਕਾਮਯਾਬ ਹੋਣਗੇ ਇੱਕ ਦਿਨ। ਦੂਜੀ ਗੱਲ, ਮੇਰੀ ਉਮਰ ਇਸ ਵੇਲੇ 52 ਸਾਲ ਦੀ ਹੈ। ਮੈਂ ਕਹਿਣਾ ਵੀ 52 ਸਾਲ ਦੇ ਵਿੱਚ ਮੈਂ ਟੈਸਟ ਕੱਢਿਆ। ਜਿਹੜੇ ਅੱਜ ਕੱਲ੍ਹ ਦੇ ਬੱਚੇ ਤਿਆਰੀ ਕਰਦੇ, ਉਹ 30 ਸਾਲ ਦਾ, 32 ਸਾਲ ਦਾ, ਮਤਲਬ 50% ਡਿਫਰੈਂਸ ਹੈ ਏਜ ਦੇ ਵਿੱਚ। ਮੈਂ ਕਹਿਣਾ ਜੇ ਮੈਂ 52 ਸਾਲ 'ਚ ਕਰ ਸਕਦਾ, ਤੁਸੀਂ ਯਾਰ 35 ਸਾਲ, 32 ਸਾਲ ਦੇ ਕਿਉਂ ਨਹੀਂ ਕਰ ਸਕਦੇ? ਤੁਸੀਂ ਵੀ ਕਰ ਸਕਦੇ ਹੋ, ਜ਼ਰੂਰ ਕਰੋ। ਜੇ ਕਿਤੇ ਮੈਂ ਕਿਸੇ ਦੇ ਕੰਮ ਆ ਸਕਾਂ, ਮੈਨੂੰ ਕੋਈ ਬੱਚਾ ਫੋਨ ਕਰਦਾ ਹੈ, ਤਾਂ ਮੈਂ ਜ਼ਰੂਰ ਸੁਭਾਗਾ ਸਮਝੂੰਗਾ ਵੀ ਮੈਂ ਕਿਸੇ ਨੂੰ ਗਾਈਡ ਕੀਤਾ, ਮੈਂ ਆਪਦੇ ਜ਼ਿਲ੍ਹੇ ਦਾ ਕੋਈ ਬੱਚਾ ਅੱਗੇ ਲੈ ਕੇ ਚੱਲਿਆ ਆਪਣੇ ਨਾਲ। ਜਦੋਂ ਮਰਜ਼ੀ ਦਿਨ ਰਾਤ। ਮੈਂ ਜੇ ਕਈ ਵਾਰੀ ਇਹ ਹੁੰਦਾ ਹੈ, ਇਸ ਲਾਈਨ 'ਚ ਆਉਣ ਤੋਂ ਬਾਅਦ ਟਾਈਮ ਬਾਂਸਲ ਸਾਹਿਬ ਨਹੀਂ ਮਿਲਦਾ, ਮੈਂ ਫੋਨ ਨਹੀਂ ਚੱਕ ਸਕਿਆ। ਮੈਂ ਕਹਿਣਾ ਚਾਹੂੰਗਾ, ਮੈਂ ਉਹਨਾਂ ਨੂੰ ਬੈਕ ਕਾਲ ਕਰੂੰਗਾ, ਜੇ ਮੈਂ ਕਿਸੇ ਦੇ ਕੰਮ ਆ ਸਕਾਂ ਤੇ ਜ਼ਰੂਰ ਆਊਂਗਾ।
ਅੱਜ ਰਿਲੀਵ ਹੋਏ ਹੋ ਡੀਸੀ ਦਫ਼ਤਰ ਮਾਨਸਾ ਤੋਂ, ਸਾਰੇ ਕਰਮਚਾਰੀ ਸਾਥੀ ਜਿਹੜੇ ਇਕੱਠੇ ਹੋਏ ਨੇ ਹਨਾ, ਤੇ ਬੜਾ ਇਹਨਾਂ ਨੇ ਤੁਹਾਨੂੰ ਬੁੱਕੇ ਵਗੈਰਾ ਦਿੱਤੇ ਨੇਗੇ, ਤੇ ਕਿਵੇਂ ਮਨ ਦੇ ਵਿੱਚ ਕੀ ਮਹਿਸੂਸ ਹੋ ਰਹੀ ਹੈ ਗੱਲ?
ਬਹੁਤ ਮਾਣ ਮਹਿਸੂਸ ਹੁੰਦਾ। ਮੇਰਾ ਜਿਹੜਾ ਡੀਸੀ ਦਫ਼ਤਰ ਦਾ ਪਰਿਵਾਰ ਹੈ, ਮੈਂ ਕਿਸੇ ਨਾਲ ਕਦੇ, ਮੇਰਾ 32 ਸਾਲ ਦੀ ਸਰਵਿਸ ਹੋ ਗਈ ਇਸ ਦਫ਼ਤਰ 'ਚ, ਮੈਂ ਕਿਸੇ ਨਾਲ ਕਦੇ ਵੀ ਵਿਗਾੜ ਨਹੀਂ ਪਾਇਆ ਵੀ ਮੈਂ ਕਿਸੇ ਨਾਲ ਵਿਗਾੜ ਪਾਵਾਂ, ਮੈਂ ਵਿਗਾੜ ਪਾਵਾਂ ਕਿਸੇ ਨਾਲ ਵੀ। ਮੇਰੀ ਸਭ ਨਾਲ ਮਤਲਬ ਬਹੁਤ ਮਿੱਤਰਤਾ ਰਹੀ ਹੈ ਤੇ ਸਾਰਾ ਸਟਾਫ ਹੀ ਲਗਭਗ ਬਹੁਤ ਖੁਸ਼ ਹੋਇਆ ਇਸ ਗੱਲ ਤੋਂ ਵੀ ਤੁਹਾਨੂੰ ਮਿਹਨਤ ਦਾ ਫਲ ਮਿਲਿਆ ਹੈ। ਇਹਨਾਂ ਨੂੰ ਇਹ ਵੀ ਮਤਲਬ ਮਹਿਸੂਸ ਹੋਇਆ ਵੀ ਜੇ ਅਸੀਂ ਕਰਾਂਗੇ ਤਾਂ ਹੋ ਸਕਦਾ ਹੈ ਅਸੀਂ ਵੀ ਕੱਲ੍ਹ ਨੂੰ ਬਣ ਜਾਵਾਂਗੇ।
ਤੇ ਰਕੇਸ਼ ਜੀ, ਅੱਜ ਇੱਧਰੋਂ ਰਿਲੀਵ ਹੋ ਗਏ ਤੇ ਉੱਧਰ ਕਦੋਂ ਹਾਜ਼ਰੀ ਦੇਣੀ ਹੈ, ਕਦੋਂ ਜੁਆਇਨਿੰਗ ਆ?
ਮੈਂ ਅੱਜ ਰਿਲੀਵ ਹੋਇਆ ਜੀ, ਮੈਂ ਕੱਲ੍ਹ ਨੂੰ ਪਰਸੋਨਲ ਡਿਪਾਰਟਮੈਂਟ 'ਚ ਆਪਣੀ ਹਾਜ਼ਰੀ ਦੇਊਂਗਾ। ਤੇ ਪਰਮਾਤਮਾ ਕਰੂਗਾ, ਜਿਹੜੀ ਮੇਰੀ ਸਰਵਿਸ ਬਾਕੀ ਰਹਿੰਦੀ ਹੈ, ਉਹ ਲੋਕਾਂ ਲੇਖੇ ਲਾਊਂਗਾ।
PCS ਅਫਸਰ ਦੇ ਕਾਫੀ ਕੁਛ ਅਖਤਿਆਰ ਦੇ ਵਿੱਚ ਹੁੰਦਾ। ਕੀ ਮਨ ਦੇ ਵਿੱਚ, ਜਿਹੜੇ ਵੀ ਏਰੀਆ ਦੇ ਵਿੱਚ ਤੁਹਾਡੀ ਤੈਨਾਤੀ ਹੋਊਗੀ, ਕੀ ਹੈ ਮਨ ਦੇ ਵਿੱਚ ਵੀ ਕੀ ਜਿਹੜਾ ਆਪਾਂ ਪਬਲਿਕ ਦੇ ਫਾਇਦੇ ਲਈ, ਸਮਾਜ ਦੇ ਸੁਧਾਰ ਦੇ ਲਈ ਕੀ ਕਰਨ ਦੀ ਇੱਛਾ ਰੱਖਦੇ ਹੋ?
ਜਿਵੇਂ ਪਹਿਲਾਂ ਕਹਿੰਦੇ ਸੀ ਵੀ ਮਾਨਸਾ ਜ਼ਿਲ੍ਹਾ ਪਛੜਿਆ ਹੋਇਆ ਜੀ, ਮੈਂ ਨਹੀਂ ਮੰਨਦਾ ਅੱਜ ਵੀ ਮਾਨਸਾ ਜ਼ਿਲ੍ਹਾ ਮੇਰਾ ਪਛੜਿਆ ਰਹਿ ਗਿਆ। ਪਹਿਲੀ ਗੱਲ ਤਾਂ ਜੇ ਕਿਤੇ ਮੈਂ ਮਾਨਸਾ ਆਉਣਾ, ਮੈਂ ਇੱਥੋਂ ਦੀ ਜਿਹੜੀ ਰੇਟ ਹੈ, ਮਤਲਬ ਅਨਪੜ੍ਹਤਾ ਦਾ ਰੇਟ ਹੈ, ਉਹ ਸਾਡੇ ਜ਼ਿਲ੍ਹੇ ਦਾ ਸਿਰਫ ਮਤਲਬ 65-70% ਹੈ। 65-70% ਬੰਦੇ ਪੜ੍ਹੇ ਹੋਏ ਆ। ਪਹਿਲੀ ਗੱਲ ਤਾਂ ਮੈਨੂੰ ਚਾਹੇ ਆਪ ਪਿੰਡਾਂ 'ਚ ਜਾਣਾ ਪੈ ਜਾਏ, ਚਾਹੇ ਮੈਂ ਐਜੂਕੇਸ਼ਨ ਡਿਪਾਰਟਮੈਂਟ ਰਾਹੀਂ ਜਾਂ ਹੋਰ ਜਿਹੜੇ ਹੋਰ ਕਲੈਕਟਿਵ ਡਿਪਾਰਟਮੈਂਟ ਨੇ ਉਹਨਾਂ ਨਾਲ ਤਾਲਮੇਲ ਕਰਕੇ, ਚਾਹੇ ਮੈਂ ਘਰ ਘਰ ਵੀ ਜਾਵਾਂ, ਮੈਨੂੰ ਕੋਈ ਨਹੀਂ ਵੀ ਮੈਂ PCS ਅਫਸਰ ਬਣ ਗਿਆ। ਜੇ ਮੈਂ PCS ਅਫਸਰ ਬਣ ਕੇ ਕੁਛ ਕੀਤਾ ਹੀ ਨਾ, ਤਾਂ ਉਹਨਾਂ ਦਾ ਬਣੇ ਦਾ ਫਾਇਦਾ ਨਹੀਂ। ਚਾਹੇ ਮੈਨੂੰ ਆਪ ਵੀ ਜਾਣਾ ਪਵੇ, ਘਰ ਘਰ ਵੀ ਜਾਣਾ ਪਵੇ, ਤਾਂ ਮੈਂ ਕਹੂੰਗਾ ਵੀ ਬੱਚੇ ਆਪਣੇ ਦਾਖਲ ਕਰਾਓ। ਜੇ ਕਿਸੇ ਨੂੰ ਕਿਸੇ ਚੀਜ਼ ਦੀ ਮਦਦ ਦੀ ਲੋੜ ਹੈ ਤਾਂ ਮੈਂ ਜ਼ਰੂਰ ਤਿਆਰ ਕਰੂੰਗਾ, ਕਿਉਂਕਿ ਜਿਹੜਾ ਹੈਗਾ ਅਨਪੜ੍ਹਤਾ ਦੇ ਰੇਟ ਨੂੰ ਘਟਾਇਆ ਜਾ ਸਕੇ ਜ਼ਿਲ੍ਹੇ 'ਚੋਂ ਤੇ ਬੱਚੇ ਮੇਰੇ ਜ਼ਿਲ੍ਹੇ ਦੇ ਪੜ੍ਹਨ ਤੇ ਅੱਗੇ ਜਾਣ।
ਤੇ ਕਈ ਮਾਂ ਪਿਓ ਵੀ ਕਹਿੰਦੇ ਨੇ ਜਾਂ ਬੱਚੇ ਵੀ ਕਈ ਵਾਰ ਇਹ ਗੱਲ ਕਹਿੰਦੇ ਨੇ ਵੀ ਯਾਰ ਸਾਡਾ ਤਾਂ ਘਰ ਕਮਜ਼ੋਰ ਸੀਗਾ, ਘਰੇ ਪੈਸਿਆਂ ਦੀ ਕਮੀ ਕਰਕੇ ਅਸੀਂ ਜਿਹੜਾ ਕੋਈ ਚੰਗਾ ਆਫੀਸਰ ਵਾਲੇ ਅਹੁਦੇ ਤੇ ਨਹੀਂ ਪਹੁੰਚ ਸਕੇ। ਪਰ ਤੁਸੀਂ ਜਿਹੜੀ ਗੱਲ ਕੀਤੀ ਨਾ ਵੀ ਸਾਰੀ ਤਿਆਰੀ ਮੈਂ ਘਰੇ ਬੈਠ ਕੇ ਹੀ ਕੀਤੀ ਹੈ, ਨਾ ਤਾਂ ਕਿਤੋਂ ਕੋਈ ਕੋਚਿੰਗ ਲਈ ਹੈ, ਨਾ ਕੋਈ ਆਨਲਾਈਨ ਨਾ ਆਫਲਾਈਨ, ਹਨਾ? ਉਹਦੇ ਬਾਰੇ ਥੋੜ੍ਹਾ ਜਿਹਾ ਬੱਚਿਆਂ ਨੂੰ ਜ਼ਰੂਰ ਦੱਸੋ ਕਿ ਜਦੋਂ ਘਰੇ ਬਹਿ ਕੇ ਜਦੋਂ ਤਿਆਰੀ ਕਰਕੇ ਤੁਸੀਂ PCS ਅਫਸਰ 52 ਸਾਲ ਦੀ ਉਮਰ 'ਚ ਬਣ ਸਕਦੇ ਹੋ ਤੇ ਯੰਗ ਏਜ 'ਚ ਫਿਰ ਉਹ ਕਿਉਂ ਨਹੀਂ ਬਣ ਸਕਦੇ?
ਅਸਲ 'ਚ ਮਾਸਟਰ ਸਾਹਿਬ, ਇਹ ਗੱਲ ਹੈਗੀ ਹੈ ਨਾ ਵੀ ਜਦੋਂ ਪਹਿਲਾਂ ਅਸੀਂ ਸਾਡੇ ਮਾਨਸਾ ਜ਼ਿਲ੍ਹੇ ਦੇ ਲੋਕਾਂ ਨੂੰ ਨਾ ਪਤਾ ਨਹੀਂ ਸੀਗਾ ਇਸ ਗੱਲ ਦਾ ਵੀ ਅਸੀਂ ਕਿਤਾਬਾਂ ਕਿਹੜੀਆਂ ਪੜ੍ਹਨੀਆਂ ਨੇ। ਉਹ ਜਿਹੜੀਆਂ ਆਮ ਆਪਣੇ ਕਿਤਾਬਾਂ ਚੱਲਦੀਆਂ MBD ਵਗੈਰਾ ਜਾਂ ਹੋਰ ਕੋਈ ਕਿਤਾਬ ਆਮ ਜਿਹੜੀ ਮਿਲਦੀ ਆਪਣੀਆਂ ਦੁਕਾਨਾਂ ਤੋਂ, ਉਹ ਲੈ ਕੇ ਹੀ ਤਿਆਰੀ ਕਰਦੇ ਸੀ। ਪਰ ਹੁਣ ਜਿਹੜੀ ਹੈ ਬਹੁਤ ਜਾਗਰਤੀ ਆ ਚੁੱਕੀ ਹੈ, ਉਹਨਾਂ ਨੂੰ ਪਤਾ ਹੈ ਵੀ ਸਿਲੇਬਸ ਕਿਹੜਾ ਹੈ ਤੇ ਵਧੀਆ ਕਿਤਾਬਾਂ ਕਿਹੜੀਆਂ ਆਉਂਦੀਆਂ ਨੇ। ਹੁਣ ਉਹ ਬੱਚੇ ਉਹ ਕਿਤਾਬਾਂ ਲੈ ਕੇ ਪੜ੍ਹਦੇ ਆ। ਹੁਣ ਇਹੋ ਜਿਹੀ ਗੱਲ ਨਹੀਂ ਰਹੀ ਹੈਗੀ। ਹੁਣ ਬੱਚੇ ਜਿਹੜੇ ਕਿਤਾਬਾਂ PCS ਵਾਸਤੇ ਜਾਂ IAS ਵਾਸਤੇ ਜਿਨ੍ਹਾਂ ਦੇ ਵਿੱਚੋਂ ਕੁਐਸਚਨ ਆਉਂਦੇ ਆ, ਜਿਹੜੀਆਂ ਪੜ੍ਹ ਕੇ ਬੱਚਾ ਅੱਗੇ ਵਧ ਸਕਦਾ, ਹੁਣ ਉਹਨਾਂ ਕਿਤਾਬਾਂ ਬਾਰੇ ਉਹਨਾਂ ਨੂੰ ਪਤਾ ਹੈ।
ਬਿਲਕੁਲ, ਕਾਫੀ ਜਾਣਕਾਰੀ ਜਿਹੜੇ ਕਿ ਅੱਜ ਕੱਲ੍ਹ ਦੇ ਹੁਣ ਬੱਚੇ ਹੈਗੇ ਨੇ, ਉਹਨਾਂ ਨੂੰ ਹੈਗੀ ਹੈ।
ਬਿਲਕੁਲ।
ਕਾਫੀ ਜਾਣਕਾਰੀ।
ਬਹੁਤ ਜਾਣਕਾਰੀ ਅੱਜ ਕੱਲ੍ਹ।
ਬਿਲਕੁਲ ਦੋਸਤੋ, ਇਹ ਸੀਗੇ ਰਕੇਸ਼ ਬੋਹਾ ਜੀ, ਜਿਹੜੇ ਪੂਰਾ ਜਿਹੜਾ ਇਹਨਾਂ ਨੇ ਸਫ਼ਰ ਦੱਸਿਆ ਸੀ, ਪਹਿਲਾਂ ਕਲਰਕ ਤੇ ਫਿਰ ਜੂਨੀਅਰ ਸਹਾਇਕ, ਫਿਰ ਸੀਨੀਅਰ ਸਹਾਇਕ ਤੇ ਹੁਣ PCS ਦਾ ਟੈਸਟ ਕਲੀਅਰ ਕਰਕੇ PCS ਅਫਸਰ ਦੀ ਕੁਰਸੀ, ਜਿਹੜਾ ਇਹਨਾਂ ਦਾ ਨਿਸ਼ਾਨਾ ਸੀਗਾ, ਇਹਨਾਂ ਦੀ ਜਿਹੜੀ ਮੰਜ਼ਿਲ ਸੀਗੀ, ਉਹ ਤੱਕ ਇਹ ਪਹੁੰਚ ਗਏ ਨੇਗੇ। ਤੇ ਅਸੀਂ ਵੀ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਭਵਿੱਖ ਦੇ ਵਿੱਚ ਇਹ ਵਧੀਆ ਅਫਸਰ ਹੁਣ ਇਹ ਬਣ ਚੁੱਕੇ ਨੇ ਤੇ ਵਧੀਆ ਜਿਹੜੀ ਸੀਟ ਦੇ ਉੱਤੇ ਬੈਠ ਕੇ ਪਬਲਿਕ ਦੀ, ਆਪਣੇ ਸਮਾਜ ਦੀ, ਆਪਣੇ ਪੰਜਾਬ ਦੀ ਸੇਵਾ ਕਰਨ ਤੇ ਸਾਡੇ ਮਾਨਸਾ ਜ਼ਿਲ੍ਹੇ ਦਾ ਨਾਮ ਆ ਜਿਹੜਾ ਹੋਰ ਰੋਸ਼ਨ ਕਰਨ, ਹੋਰ ਮਾਨਸਾ ਜ਼ਿਲ੍ਹੇ ਦਾ ਨਾਮ ਉੱਚਾ ਕਰਨ। ਤੇ ਜਲਦੀ ਦੋਸਤੋ ਕੋਈ ਹੋਰ ਵੀਡੀਓ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰਕੇਸ਼ ਜੀ, thank you.
Thank you, thank you Bansal.